ਆਣ ਕੇ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਜਦੋਂ ਲੱਗਦੇ ਆ ਨਾ ਆਪਾਂ, ਤੇ ਸਾਡੇ ਸਾਰੇ ਦੁੱਖ ਦੂਰ ਹੋ ਜਾਂਦੇ ਆ। ਇੰਨੇ ਸਾਡੇ ਆਪਣਾ ਖੁਸ਼ੀਆਂ ਖੇੜੇ ਹੈਗੇ ਆ ਸਾਡੇ, ਆਪਾਂ ਬਹੁਤ ਹੀ ਪ੍ਰਸੰਨ ਹੈਗੇ ਆ। ਜੋ ਵੀ ਆਪਾਂ ਮੰਗਾਂ ਕਰਦੇ ਆ, ਜੋ ਵੀ ਆਪਾਂ ਗੁਰੂ ਸਾਹਿਬ ਕੋਲ ਮੰਗਦੇ ਆ, ਸਾਨੂੰ ਦੁੱਧ ਹੋਵੇ, ਪੁੱਤ ਹੋਵੇ, ਹਰ ਇੱਕ ਚੀਜ਼ ਮਿਲਦੀ ਆ। ਮੈਂ ਜਦੋਂ ਦਾ ਇੱਥੇ ਆਉਣਾ ਸ਼ੁਰੂ ਕੀਤਾ ਵਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਘਰ ਆਉਣਾ ਸ਼ੁਰੂ ਕੀਤਾ ਹੈ ਕਿ ਮੇਰੀ ਯਾਰ ਇੱਕ ਜ਼ਿੰਦਗੀ ਬਦਲ ਗਈ ਆ। ਮੈਂ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹਾਂ ਤੇ ਹੁਣ ਅੱਜ ਮੇਰਾ 32 ਸੈਕਟਰ MIG ਦੇ ਵਿੱਚ ਘਰ ਹੈਗਾ ਵਾ। ਵਾਹਿਗੁਰੂ ਦੀ ਇੰਨੀ ਬਖਸ਼ਿਸ਼ ਹੋ ਗਈ ਯਾਰ, ਮੈਨੂੰ ਇੱਥੇ ਆਣ ਕੇ ਸਕੂਨ ਮਿਲਦਾ ਯਾਰ। ਪਤਾ ਨਹੀਂ ਕਿੱਥੋਂ, ਮੈਨੂੰ ਸਮਝ ਨਹੀਂ ਆਉਂਦੀ ਕੋਈ ਇੰਨਾ ਸਕੂਨ ਹੈਗਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ ਸੇਵਾ ਕਰਨ ਨੂੰ, ਕਿੰਨਾ ਕੁ ਆਨੰਦ ਆ?
ਮਹਾਰਾਜ ਜੀ, ਗੁਰੂ ਸਾਹਿਬ ਦੇ ਦਰਸ਼ਨ ਕਰਕੇ ਇੰਨਾ ਆਨੰਦ ਆਉਂਦਾ ਵਾ ਕਿ ਆਪਾਂ ਇਹੀ ਚੀਜ਼ ਸੋਚਦੇ ਰਹਿੰਦੇ ਕਿ ਕਦੋਂ ਬੁੱਧਵਾਰ ਆਵੇ, ਆਪਾਂ ਮਹਾਰਾਜ ਦੇ ਦਰਸ਼ਨ ਕਰੀਏ, ਤੇ ਬੜਾ ਯਾਰ ਖੁਸ਼ੀਆਂ ਵਾਲਾ ਦਿਨ ਹੁੰਦਾ ਵਾ। ਬਹੁਤ ਹੀ ਮੈਂ ਕਹਿੰਦਾ ਆਨੰਦ ਆਉਂਦਾ ਵਾ। ਇਹ ਘੜੀ ਨੂੰ ਉਡੀਕਦੇ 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 ਸੰਗਤਾਂ ਦੇ ਦਰਸ਼ਨ ਹੁੰਦੇ ਆ, ਹੋਰ ਸਾਡੇ ਬੜੇ ਕਾਰਜ ਰਾਸ ਹੁੰਦੇ ਆ।
ਵਾਹਿਗੁਰੂ ਜੀ, ਕਹਿੰਦੇ ਨੇ ਜਦੋਂ ਸੰਗਤ ਇੱਥੇ ਆਉਂਦੀ ਹੈ ਤਾਂ ਸੰਗਤ ਸਿਰਫ ਇੱਕ ਅਰਦਾਸ ਕਰਨ ਦੀ ਦੇਰ ਹੈ, ਜਾਂ ਕਹਿ ਲਓ ਸੱਚੇ ਦਿਲੋਂ ਸਿਰਫ ਇੱਥੇ ਆਉਣ ਦੀ ਦੇਰ ਹੈ, ਤਾਂ ਉਹ ਜੀਵਨ ਵਿੱਚ ਜੇਕਰ ਕੋਈ ਦੁੱਖ ਹੈ, ਦਰਦ ਹੈ, ਤਾਂ ਉਹ ਸਭ ਕੁਝ ਜਿਹੜਾ ਕੀ ਹੈ ਦੂਰ ਹੋਣਾ ਸ਼ੁਰੂ ਹੋ ਜਾਂਦਾ, ਸੁੱਖ ਹੋਣਾ ਸ਼ੁਰੂ ਹੋ ਜਾਂਦਾ ਜੀਵਨ ਦੇ ਵਿੱਚ।
ਦੇਖੋ ਜੀ, ਇਹ ਤਾਂ ਅਕਾਲ ਪੁਰਖ ਦੀ ਕਿਰਪਾ ਹੈਗੀ ਆ, ਅਕਾਲ ਪੁਰਖ ਮਹਾਰਾਜ ਦੀ ਕਿਰਪਾ ਹੈਗੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੈਗੀ ਆ ਕਿ ਆਪਾਂ ਇੱਥੇ ਆਉਂਦੇ ਆ, ਆਣ ਕੇ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਜਦੋਂ ਲੱਗਦੇ ਆ ਨਾ ਆਪਾਂ, ਤੇ ਸਾਡੇ ਸਾਰੇ ਦੁੱਖ ਦੂਰ ਹੋ ਜਾਂਦੇ ਆ। ਤੇ ਮੈਂ ਕਹਿੰਦਾ ਯਾਰ ਇੰਨੇ ਸਾਡੇ ਆਪਣਾ ਖੁਸ਼ੀਆਂ ਖੇੜੇ ਹੈਗੇ ਆ ਸਾਡੇ, ਆਪਾਂ ਬਹੁਤ ਹੀ ਪ੍ਰਸੰਨ ਹੈਗੇ ਆ ਗੁਰੂ ਘਰ।
ਕਹਿੰਦੇ ਦੁੱਧ ਨਾਲ ਦੁੱਧ ਤੇ ਪੁੱਤ ਨਾਲ ਪੁੱਤ ਮਿਲਦਾ, ਜਿਹਨੂੰ ਵੀ ਸੱਚੇ ਦਿਲੋਂ ਆ ਕੇ ਇੱਥੇ ਅਰਦਾਸ ਕਰਦਾ, ਸੱਚੇ ਦਿਲੋਂ ਆ ਕੇ ਬਾਬਾ ਜੀ ਕੋਲ ਫਰਿਆਦ ਕਰਦਾ।
ਬਿਲਕੁਲ ਜੀ ਬਿਲਕੁਲ, ਗੁਰੂ ਘਰ ਆਣ ਕੇ, ਬਾਬਾ ਦੀਪ ਸਿੰਘ ਦੇ ਦਰ ਆਣ ਕੇ, ਬਾਬਾ ਬੁੱਢਾ ਜੀ ਦੇ ਦਰ ਆਣ ਕੇ ਇੰਨੀ ਖੁਸ਼ੀ ਮਿਲਦੀ ਆ ਕਿ ਬਹੁਤ ਖੁਸ਼ੀ ਮਿਲਦੀ ਆ। ਜੋ ਵੀ ਆਪਾਂ ਮੰਗਾਂ ਕਰਦੇ ਆ, ਜੋ ਵੀ ਆਪਾਂ ਗੁਰੂ ਸਾਹਿਬ ਕੋਲ ਮੰਗਦੇ ਆ, ਸਾਨੂੰ ਦੁੱਧ ਹੋਵੇ, ਪੁੱਤ ਹੋਵੇ, ਹਰ ਇੱਕ ਚੀਜ਼ ਮਿਲਦੀ ਆ। ਬਹੁਤ ਮਤਲਬ ਵੀ ਖੁਸ਼ੀ ਹੈ ਹੁੰਦੀ ਹੈ।
ਵਾਹਿਗੁਰੂ ਜੀ, ਕੋਈ ਤੁਹਾਡੇ ਜੀਵਨ ਦਾ ਕੋਈ ਵਾਕਿਆ ਜਿਹੜਾ ਸਾਡੇ ਨਾਲ ਸਾਂਝਾ ਕਰਨਾ ਚਾਹੋ ਵੀ ਜਦੋਂ ਤੁਸੀਂ ਇੱਥੇ ਆਉਣਾ ਸ਼ੁਰੂ ਕੀਤਾ, ਜੋ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆਇਆ, ਜੋ ਤੁਹਾਨੂੰ ਇੱਥੋਂ ਆ ਕੇ ਮਿਲਿਆ?
ਦੇਖੋ ਜੀ, ਮੈਂ ਜਦੋਂ ਦਾ ਇੱਥੇ ਆਉਣਾ ਸ਼ੁਰੂ ਕੀਤਾ ਵਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਘਰ ਆਉਣਾ ਸ਼ੁਰੂ ਕੀਤਾ ਹੈ ਕਿ ਮੇਰੀ ਯਾਰ ਇੱਕ ਜ਼ਿੰਦਗੀ ਬਦਲ ਗਈ ਆ। ਮੈਂ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹਾਂ ਤੇ ਹੁਣ ਅੱਜ ਮੇਰਾ 32 ਸੈਕਟਰ MIG ਦੇ ਵਿੱਚ ਘਰ ਹੈਗਾ ਵਾ। ਵਾਹਿਗੁਰੂ ਦੀ ਇੰਨੀ ਬਖਸ਼ਿਸ਼ ਹੋ ਗਈ ਯਾਰ, ਮੈਨੂੰ ਇੱਥੇ ਆਣ ਕੇ ਸਕੂਨ ਮਿਲਦਾ ਯਾਰ। ਪਤਾ ਨਹੀਂ ਕਿੱਥੋਂ, ਮੈਨੂੰ ਸਮਝ ਨਹੀਂ ਆਉਂਦੀ ਕੋਈ ਇੰਨਾ ਸਕੂਨ ਹੈਗਾ ਵਾ। ਤੇ ਬਾਕੀ ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿੱਦਾਂ ਹੜ੍ਹ ਆ ਰਹੇ ਆ, ਪਿੰਡਾਂ ਵਾਲੇ ਲੋਕ ਬਹੁਤ ਹੀ ਪਰੇਸ਼ਾਨ ਹੋਏ ਆ। ਮੈਂ ਧੰਨ ਧੰਨ ਬਾਬਾ ਦੀਪ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਬੇਨਤੀ ਕਰਦਾ ਕਿ ਜਿਹੜਾ ਸਾਡਾ ਇਹ ਦੁੱਖ ਦੀ ਘੜੀ ਹੈਗੀ ਆ ਨਾ ਸਾਡੀ, ਇਹ ਸੁੱਖਾਂ ਦੇ ਵਿੱਚ ਤਬਦੀਲ ਕਰੋ। ਔਰ ਸਾਰੇ ਜਣਿਆਂ ਨੂੰ ਮੈਂ ਇਹੀ ਬੇਨਤੀ ਕਰਦਾ, ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਆਪਾਂ ਪਿੰਡਾਂ ਵਾਲਿਆਂ ਦੇ ਨਾਲ ਤੁਰੀਏ। ਜਿੱਥੇ ਵੀ ਪਾਣੀ ਆਇਆ ਵਾ, ਬਹੁਤ ਮਾੜੀ ਹਾਲਤ ਹੈਗੀ ਆ। ਇਸ ਕਰਕੇ ਵਾਹਿਗੁਰੂ ਜੀ ਬੇਨਤੀ ਹੈ ਬਸ ਅਕਾਲ ਪੁਰਖ ਅੱਗੇ ਕਿ ਸਾਡਾ ਪੰਜਾਬ ਚੜ੍ਹਦੀ ਕਲਾ 'ਚ ਹੈਗਾ ਤੇ ਚੜ੍ਹਦੀ ਕਲਾ 'ਚ ਹੀ ਰਵੇ।
ਠੀਕ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।